ਅੱਜ ਆਪਾਂ ਚੱਲੇ ਆਂ ਗੇਮ ਲਾਉਣ ਮੇੜੂ। ਹਾਂਜੀ ਉਸਤਾਦ ਜੀ, ਤੁਹਾਡੀ ਕੀ ਰਾਏ ਆ ਜੀ?
ਰਾਹ ਅੱਜ ਮੈਂ ਤੁਹਾਨੂੰ ਖਿਡਾਉਣ ਚੱਲਾ ਵਾਂ, ਅੱਜ ਮੈਂ ਹੈਗਾ ਰੈਸਟ ਤੇ।
ਅੱਛਾ।
ਤੁਹਾਡੇ ਨਾਲ ਮੈਂ ਚੱਲਾ ਹੈਲਪ ਲਈ, ਪਾਣੀ ਪੂਣੀ ਪਿਲਾਉਣ ਚੱਲਾ।
ਅੱਜ ਆਪਣੇ ਦਾਰਾ ਭਾਈ ਵੀ ਆਇਆ, ਦੇਖੋ ਜੀ। ਤੁਹਾਨੂੰ ਦਿਖਾਉਣੇ ਆ ਨਜ਼ਦੀਕੀ ਨਾਲ। ਅੱਜ ਆਪਾਂ ਪਹਿਲਾਂ ਹੀ ਬੋਲੇ ਦਾਰੇ ਭਾਈ ਤੋਂ ਕਿੰਨੇ ਜੱਫੇ ਲਾਉਣੇ ਆ।
ਭਾਈ, ਕਿੰਨੇ ਜੱਫੇ ਲਾਉਂਗਾ ਅੱਜ ਮਾੜਾ?
ਦੱਸਿਓ ਭਾਈ, ਅੱਜ ਕਿੰਨੇ ਜੱਫੇ ਲਾਉਂਗੇ ਭਾਈ? ਕਿੰਨੇ ਭਾਈ? ਭਾਈ ਕਹਿੰਦਾ ਅੱਜ ਉਦਾਂ ਹੀ ਆਪਾਂ ਪ੍ਰੈਕਟਿਸ ਕਰਨੀ ਆ, ਜੱਫੇ ਚਲੋ ਲਾਵਾਂਗੇ ਮੈਚ ਤੇ।
ਕੱਲ੍ਹ ਮੈਚ ਆ ਮਲਸੀਆਂ।
ਕੱਲ੍ਹ ਨੂੰ ਮਲਸੀ ਦਾ ਮੈਚ ਆ। ਤੇ ਉੱਥੇ ਦੇਖਦੇ ਭਾਈ ਕੀ ਕਰਦਾ ਵਾ।
ਤੁਹਾਡੇ ਤੋਂ ਡਰ ਲੱਗਦਾ ਕਿ ਇੱਥੇ ਕੋਈ ਕੁੱਤੀ ਖਾਣ ਤੇ ਡਰ ਤੋਂ ਡਰ ਆ ਨਾ, ਕਿਤੇ ਸੱਟ ਲਪੇਟ ਨਾ ਲੱਗ ਜਾਵੇ ਤੁਹਾਡੇ। ਮੈਂ ਤਾਂ ਕੈਂਚੀ ਖੁੱਲ ਕੇ ਨਹੀਂ ਮਾਰ ਹੁੰਦੀ, ਉੱਥੇ ਕਿ ਰਹੇ ਤਾਂ ਸਾਰਾ ਕੁਛ। ਉੱਠ ਕੇ ਤੇ ਰਹੇ ਤਾਂ ਚੱਲ ਕੋਈ ਨਹੀਂ। ਨਿਆਣੇ ਹੀ ਆ ਸਾਲੇ, ਤੇ ਡਰ ਇੰਨਾ ਲੱਗਦਾ ਮੇਰੇ ਕੋਲ ਕਿੱਦਾਂ ਦਾ ਮੁੰਡੇ ਤੁਹਾਡੇ ਕੋਲ।
ਨਹੀਂ ਭਾਈ, ਰੇਡਾਂ ਬੜੀਆਂ ਜਾਮ ਕਰਦਾ, ਕੀ ਕਰਨਾ ਤੇ? ਜਾਮ ਭਾਈ, ਗਾਲ ਨਾ ਜਾਮ ਕਰਨੀ।
ਸਾਨੂੰ ਨਹੀਂ ਪਤਾ, ਅਸੀਂ ਤਾਂ ਅਗਲਿਆਂ ਨੇ ਪਾਉਣੇ ਆ। ਅਸੀਂ ਤਾਂ ਕੁੱਟਣ ਹੀ ਚੱਲੇ ਆ। ਅਸੀਂ ਤਾਂ।
ਉਹ ਲੱਗਦੀ ਭਾਈ ਕਿਆ? ਅੱਜ ਚੱਲੇ ਮਿੱਤਰੋ ਗੇਮ ਲਾਉਣ।
2000 years later.
ਲੋ ਮੇਰੇ ਵੀਰਿਓ, ਆ ਗਏ ਆਪਾਂ ਗਰਾਊਂਡ 'ਚ। ਦਾਰਾ ਭਾਈ ਵੀ ਰੈਡੀ ਹੋਣ ਦਾ ਪੂਰਾ। ਹਾਂਜੀ ਭਾਈ, ਤਿਆਰੀ ਆ ਪੂਰੀ?
ਤਿਆਰੀ ਆ, ਤਿਆਰੀ ਆ।
ਆਪਣਾ ਹਰਜੋਤ ਭਰਾ ਵੀ ਹੁੰਦਾ ਤਿਆਰ। ਆਹ ਦੇਖੋ, ਗਰਾਊਂਡ 'ਚ ਆਪਾਂ ਆ ਗਏ ਆ, ਸਾਰੇ ਤਿਆਰ ਹੁੰਦੇ ਹੋਏ। ਚਲੋ ਹਾਂਜੀ ਵੀਰਿਓ, ਹੋ ਗਏ ਸਾਰੇ ਰੈਡੀ। ਆ ਲਾਉਨੇ ਆ ਗੇਮ। ਉਧਰ ਕੋਚ ਸਾਹਿਬ ਸਾਰੇ ਹੋਏ ਆ ਰੈਡੀ, ਆਪਣੇ ਇਧਰ ਉਸਤਾਦ ਵੀ ਰੈਡੀ ਹੋ ਗਏ ਆ।
ਦੇਖ ਕਿੱਡਾ।
ਨੀ ਕੈਪ ਦੇਖੋ।
ਪੱਟ ਤੋਂ ਸਾਲੇ ਲੱਤ ਤੱਕ ਜਾਂਦਾ ਐ ਕਿੱਟ ਦਾ।
ਤੇ ਗਰਾਊਂਡ ਤਾਂ ਪੱਕੀ ਆ, ਪਰ ਕੋਈ ਨਾ ਖੇਡਣਾ ਪੈਣਾ ਵਾ। ਕਿਉਂ ਉਸਤਾਦ?
ਚਲਾਵਟ ਤਾਂ ਕਰਾਉਣੀ ਪੈਣੀ ਜੇ ਕਬੱਡੀ ਖੇਡਣੀ ਆ।
ਸ਼ਰਾਬ ਠੋਣੀ ਪੈਣੀ ਆ ਨਾ।
ਭਾਈ ਉਹ ਪੂਰੀ ਤਿਆਰੀ ਜਾ ਉਹਦੀ।
ਭਾਈ ਕਿੱਥੇ ਆ? ਉਹ ਭਾਈ ਵੀ ਉਹ ਉਧਰ ਤਿਆਰ ਹੋਣ ਡਿਆ ਵਾ ਉਹਦੇ ਇੱਧਰ।
ਲਾਉਣ ਗਿਆ ਚੋਰੀ ਚੋਰੀ।
ਤੇ
ਯਾਰ ਮੈਂ ਨਹੀਂ ਖੇਡਣਾ ਰਹਿਣ।
ਕਿਉਂ, ਤੂੰ ਕਾਹਦੀ ਖੇਡਣਾ? ਹੈਂ?
ਤੁਸੀਂ ਖੇਡੋ।
ਖੇਡਣਾ ਕਾਹਦੀ ਨਹੀਂ?
ਤੁਹਾਡੇ ਲੈਵਲ ਦੇ ਆ ਬੰਦੇ।
ਅੱਛਾ। ਤੂੰ ਕਾਹਦੀ ਨਹੀਂ ਖੇਡਣਾ?
ਤੁਹਾਡੇ ਲੈਵਲ ਦੇ ਮਾੜਾ, ਮੈਂ ਬਾਅਦ ਚ ਕਹਿਣਗੇ ਭਾਈ ਕੁੱਟੀ ਜਾਂਦਾ।
ਰੇਡਾਂ ਪਾ ਦੀਂ।
ਰੇਡਾਂ ਵੀ ਨਹੀਂ ਪਾਉਣੀਆਂ।
ਰੇਡਾਂ ਮੈਂ ਆਹੋ, ਮੈਂ ਲਾਉਣਾ ਜੱਫੇ ਚੱਲ। ਵਿਊ ਚੈੱਕ ਕਰੋ ਮੁੰਡਿਓ। ਲੈ ਵੀ। ਚੜ੍ਹ ਜੂ? ਚੱਲ ਚੜ੍ਹ ਜਾ, ਚੱਲ, ਚੱਲ, ਚੱਲ ਫਿਰ। ਚੱਲ ਫਿਰ, ਚੱਲ।
ਭਾਈ ਚੜ੍ਹ ਜੂਗਾ ਮੈਂ? ਤੂੰ ਚੜ੍ਹਨਾ ਭਾਈ?
ਲੈ ਨਾ ਬਈ, ਭਾਈ ਹੁੰਦਾ ਪਿਆ ਰੈਡੀ। ਜਿਮ ਲਾਉਂਦਾ ਪਹਿਲਾਂ ਦਾ।
ਹਾਂ, ਕੀ ਹੋਇਆ ਤੈਨੂੰ? ਲਾਲ ਹੋ ਗਿਆ ਹੱਥ ਐਨ। ਹਾਂਜੀ। ਤੇ ਚੱਕ ਭਾਜੀ ਹੁਣੀ ਹੋ ਗਏ ਪੂਰੇ ਰੈਡੀ। ਹੈਂ? ਭਾਈ ਨਾਲ ਮਾੜੀ ਜਿਹੀ ਗੱਲਬਾਤ ਕਰਦੇ ਆ। ਹਾਂਜੀ ਭਾਈ, ਰੈਡੀ ਆ? ਐਨਕ ਲੈਣ ਪਾਉਣ ਲੱਗਾ ਭਾਈ, ਹੈ ਨਾ?
ਭਾਈ ਦੀ ਮਾਲਸ਼ ਮੂਲਸ਼ ਹੁਣੇ ਕਰ ਦੇਣੇ ਭਾਈ, ਮੋਢੇ ਮੋਢੇ ਕਰ ਦੇਣੇ।
ਮੇਰਾ ਕੋਈ ਨਹੀਂ ਸੌਦਾ ਭਰਾ।
ਦਾਦੇ ਭਾਈ ਕੋਈ ਦੋਦਾ ਦਾ।
ਬਾਅਦ ਕੋਈ ਬਹਾਨਾ ਨਹੀਂ ਹੋਣਾ ਭਾਈ।
ਬਹਾਨਾ ਖਿੱਚ ਲੈਣਾ ਤੁਸੀਂ ਆਪਾਂ।
ਜੱਫੇ ਅੱਜ ਭਾਈ ਚਾਹੀਦੇ ਆ, 10 ਜੱਫੇ ਚਾਹੀਦੇ।
ਬਸ।
ਨਹੀਂ ਫਿਰ ਰੇਡਾਂ ਜੇ ਰੇਡਾਂ ਮੈਂ ਪਾਈਆਂ ਫੇਰ ਤਾਂ ਨਹੀਂ ਲੱਗਣੇ।
ਚਾਹੀਦੀ ਭਾਈ ਮੈਨੂੰ ਬਸ।
10 ਮੰਗੀਆਂ, 50।
ਭਾਈ ਦੀ ਲਾਏ ਨਾ 10 ਜੱਫੇ।
ਮੈਨੂੰ ਲੱਗਦਾ ਨਹੀਂ ਲਾਊਗੇ, ਲੱਗੂਗੇ?
ਤੁਸੀਂ ਉੱਥੇ ਲਵਾ ਲਿਓ।
ਨਹੀਂ ਲੱਗੂਗੇ ਭਾਈ ਦਾ।
ਕੱਲ ਭਾਈ ਤੂੰ 4 ਵਜੇ ਤਿਆਰ ਹੋ ਜੀ। ਸਵੇਰ ਨੂੰ 4 AM।
ਆਪਾਂ ਡੇਲੀ।
ਲੈ ਭਾਈ।
Akash ਨੂੰ ਕਿਹਾ ਆਹ ਕਰਕੇ ਦਿਖਾ, ਤੇ ਹੋਇਆ ਨਹੀਂ।
ਓ ਚੱਕ ਭਾਈ, ਪੂਰੀ ਯਾਰ ਆਪਣੀ ਦਿਖਾਉਣ ਦਾ ਗੱਲਬਾਤ।
ਮੈਂ ਏਦਾਂ ਕਰਦਾ, ਤੂੰ ਲੜ ਕੇ ਮੈਂ ਏਦਾਂ ਕਰਦਾ।
ਚੱਲ ਭਾਈ ਚੜ੍ਹ, ਚੱਲ। ਚੱਲ ਤੇਰੇ ਨਾਲ ਭਾਈ ਚੜ੍ਹਦਾ ਵਾ। ਚੜ੍ਹ ਕੇ ਚੱਲ ਚੜ੍ਹ ਤਾਂ ਸਹੀ ਭਈਆ, ਕਰੀ ਟਰਾਈ ਤਾਂ ਕਰ ਕਰੀ।
Akash ਦੀ ਰੀਸਾਂ ਨਹੀਂ ਕਰ ਹੋਣੀ। ਨਕਲ ਨਹੀਂ ਮਾਰਨੀ, ਆਪਣਾ ਆਪਣਾ।
ਆਪਣੇ ਤੈਨੂੰ ਕਹਿੰਦਾ ਭਾਈ, ਏਦਾਂ ਲੱਤਾਂ ਫਸਣੀਆਂ, ਏਦਾਂ ਨਹੀਂ ਫਸਣੀਆਂ।
ਤੂੰ ਤਾਂ ਪਹਾੜੀ ਏਰੀਏ 'ਚ ਗਿੱਝਿਆ ਆ।
ਉਹ ਕਿੱਦਾਂ ਭਾਈ?
ਉਹ ਅੱਗੇ ਜਾਂਦਾ ਰਿਹਾ ਤੂੰ ਪਹਾੜੀ ਏਰੀਏ 'ਚ।
ਉਹ ਕਿੱਦਾਂ?
ਉਹ ਤੈਨੂੰ ਪਤਾ ਹੀ ਆ। ਤੂੰ ਦੋਸਤ ਰਹਿ ਗਿਆ ਉੱਧਰ ਪਹਾੜੀ ਏਰੀਏ 'ਚ। ਪਹਾੜੀ ਏਰੀਏ 'ਚ।
ਤੂੰ ਭਾਈ ਸਟੋਰੀ ਦੇਖੀ ਹੋਣੀ।
ਹਾਂ। ਅੱਛਾ, ਤੁਸੀਂ ਗੱਲ ਕਰ ਲੈਂਦੇ ਹੋ, ਸਟੋਰੀ ਨਹੀਂ। ਜਿਹੜੀ ਮੈਂ ਗੱਲ ਕਰ ਰਿਹਾ, ਉਹ ਸਟੋਰੀ ਦੇਖੀ ਆ।
ਭਾਈ ਨੂੰ ਪਹਿਲਾਂ ਜਾ ਕੇ ਬਲੌਕ ਕਰਦੇ ਆ।
ਮੈਂ ਬਹੁਤ
ਭਾਜੀ ਕਿੱਥੇ ਟਲਦਾ, ਭਾਜੀ ਕਿੱਥੇ ਮੰਨਦਾ। ਓ ਚੱਕ ਤਾਂ, ਭਾਜੀ ਕਿੱਥੇ ਮੰਨਦਾ ਗਾ। ਲੈ ਤਾਂ। ਹਾਂਜੀ।
35 ਕਿਲੋ ਖੇਡਣੀ ਮੁੰਡਾ ਕਹਿੰਦਾ।
35 ਕਿਲੋ?
ਹਾਂ, ਡੇਲੀ ਆਉਂਦਾ ਹੁਣ।
ਡੇਲੀ ਆਉਂਦਾ?
ਸਰੀਰ ਪਕੜ ਜਾ।
ਡੇਲੀ ਆਉਂਦਾ ਮੁੰਡਿਆ?
ਮਾੜੇ ਸਿਕਸ ਵਜੇ ਸਹੀ। ਆ ਜਾਣੇ ਆ ਹੌਲੀ ਹੌਲੀ ਮਿਹਨਤ ਨਾਲ।
ਕਦੋਂ ਆਉਣਾ? ਸਵੇਰੇ ਆਉਣਾ ਸਵੇਰੇ?
ਹਾਂਜੀ।
ਸਵੇਰ ਨੂੰ ਆਉਣਾ? ਸ਼ਾਮ ਨੂੰ ਕਦੋਂ ਆਉਣਾ?
ਸ਼ਾਮ ਨੂੰ ਮੈਂ 6 ਵਜੇ।
6 ਵਜੇ?
ਕਟਿੰਗ ਦਿਖਾ ਪਿੱਛੋਂ ਮਾੜੀ, ਕਟਿੰਗ ਦਿਖਾ। ਉਹ ਮਾੜੀ ਤਾਂਹ ਜਾ ਕੇ ਸਰ। ਥੱਲੇ ਨੂੰ।
ਵਾਹ ਜੀ ਵਾਹ।
ਬਣੀ ਨੀ ਗੱਲਬਾਤ, ਕਬੱਡੀ ਪਲੇਅਰ ਏਦਾਂ ਹੀ ਹੁੰਦੇ ਆ।
ਆਹ ਪਤਾ ਨਹੀਂ ਕਿੱਥੇ ਲੱਗਿਆ ਵਾ, ਦੇ ਜਿਮ ਅੰਦਰ ਲੱਗਦਾ ਮੈਨੂੰ ਤਾਂ। ਉਹ ਜਿਮ ਲਾਉਂਦਾ ਵਾ।
ਹਾਂ, ਕਾਇਮ ਆ?
ਹੁਣ ਤੇ ਹਾਂ ਕਾਇਮ।
ਜਿਮ ਲਾਉਂਦੇ ਆ ਸਰ ਪੂਰੀ। ਓਏ ਮੇਰੇ ਵੀਰਿਓ, ਲੱਗ ਗਈ ਸ਼ਰਤ। ਦੇਖਦੇ ਆ।
ਉਸਤਾਦ ਨਾਲ ਸ਼ਰਤ ਲਾਉਣੀ ਆ।
ਲੈ ਬਈ।
ਕਿੰਨੇ ਲਾਉਂਗਾ ਬਾਈ?
ਮੈਨੂੰ ਜਿੱਦਣ ਮੈਂ ਵਿਹਲਾ ਜਿਹਾ ਹੁੰਦਾ ਉਦੋਂ ਕਰਿਆ ਕਰੋ ਆਹ ਕੰਮ। ਜਿੱਦਣ ਮੈਂ ਨਹੀਂ ਵਿਹਲਾ ਉਦੋਂ।
ਹਾਂ, ਜਦੋਂ ਭਾਈ ਮਿਹਨਤ ਲੱਗਣੀ ਹੋਵੇ, ਆਹ ਬਹਾਨਾ ਹੁੰਦਾ।
ਸਹੀ ਹੈ, ਸਹੀ ਹੈ, ਸਹੀ ਹੈ।
ਭਾਈ, ਇਹ ਦਿਖਾ ਦੇ ਮਰਜ਼ੀ ਗੱਲ। ਚੱਕ, ਆ ਚੱਕ, ਲੈ ਤਾਂ, ਲੈ ਤਾਂ। ਕਰ ਤਾਂ ਰੀਸਾਂ ਭਾਈ ਦੀਆਂ ਏਦਾਂ। ਲੈ ਬਸ ਏਦਾਂ ਕਰਨਾ ਭਾਈ ਬਸ।
ਆ 500 ਲਾ ਦੂੰ ਮੈਂ।
ਏਦਾਂ ਕਰਨਾ ਭਾਈ, ਲੈ ਭਾਈ, ਕਿੰਨੇ ਭਾਈ, ਕਿੰਨੇ?
500।
500 ਲਾ ਦੂੰ ਭਾਈ ਕਹਿੰਦਾ, ਲੈ। ਹੁਣ ਗੱਲ ਕਰ।
ਜ਼ੀਰੋ ਜਿਹੜੀ ਭਾਈ, ਜ਼ੀਰੋ ਮੂਹਰੇ ਲਾਉਂਦਾ ਨਾ ਭਾਈ, ਪਿੱਛੇ ਲਾ ਜਾਂਦਾ ਉਹ, ਦੋ ਜ਼ੀਰੋ।
ਅੱਛਾ।
ਦੋ ਜ਼ੀਰੋ ਮੂਹਰੇ ਲਾਉਣੀ ਚਾਹੀਦੀ ਆ ਭਾਈ। ਹੈਂ? ਮੈਂ ਭਾਈ 5।
5, ਤੂੰ ਭਾਈ?
ਮੇਰਾ 10।
10 ਚੱਕ।
ਜੇ ਤੂੰ 5 ਲਾਉਂਗਾ, ਮੈਂ 10।
ਜੇ ਤੂੰ 5 ਤਾਂ 10।
ਚੱਲ ਬਿੱਲੇ ਨੇ, ਇੱਕ, ਦੋ, ਤਿੰਨ, ਚਾਰ, ਪੰਜ।
5 ਲੱਗਿਆ, ਲੈ ਭਾਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਭਾਈ। ਓਏ ਹੋਏ।
20 ਲਾਉਂਗਾ।
ਲੈ ਬਈ, ਫੇਰ ਸ਼ਰਤ ਵੱਧ ਗਈ ਗਾਂਹ ਤੋਂ ਹੀ। ਚੱਲ ਆ ਫੇਰ। ਜੇ ਕਹਿੰਦਾ ਆਕਾਸ਼ ਕਹਿੰਦਾ ਮੈਂ 10 ਲਾ ਦਵਾਂ, ਭਾਈ ਕਹਿੰਦਾ ਮੈਂ 15 ਲਾਉਂਗਾ ਫੇਰ। 15 ਭਾਈ? 15। ਚੱਲ ਬਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਇੱਕ। ਆ ਜਾ ਭਾਈ, ਆ ਜਾ ਹੁਣ। 15 ਭਾਈ, 15 ਹੁਣ। ਜਾ ਭਾਈ, ਭਾਈ ਬਲੌਗ ਚੱਲਣ ਡਿਆ ਵਾ, ਭਾਈ ਬਲੌਗ ਚੱਲਣ ਡਿਆ ਵਾ।
ਬਲੌਗ ਆ, ਇਹ ਡਰਾਮੇ ਨਾ ਮੁੜ ਕੇ ਜੱਫੇ ਵੀ ਲਾਉਣੇ ਆ।
ਭਾਈ ਕਿੱਦਾਂ ਕਰਨਾ, ਕਰ ਦਿਖਾ, ਕਾਹਨੂੰ ਕਿੱਦਾਂ ਕਰਨਾ? ਇਹ ਏਦਾਂ ਕਰਨਾ ਭਾਜੀ ਕਹਿੰਦਾ, ਹੋਲਡ ਕਰਨਾ ਵਾ। ਤੇ ਲੈ ਵੀ ਆਕਾਸ਼, ਕਰਕੇ ਦਿਖਾ ਹੁਣ।
ਮੈਂ 2-3 ਦਿਨ ਕਰ ਦੂੰ ਲਗਾਤਾਰ।
2-3 ਦਿਨ? ਵਾਹ ਜੀ ਵਾਹ। ਚੱਕ ਤਾਂ।
ਇੱਕ।
ਦੋ।
2 ਮਿੰਟ ਤੋਂ 2 ਦਿਨ।
ਨਾ, 2 ਸੈਕਿੰਡ ਨਹੀਂ ਹੋਏ ਤੂੰ।
ਔਰ ਭਾਈ ਨੇ ਚੈਲੰਜ ਨਹੀਂ ਦਿੱਤਾ ਹੈਗਾ।
ਲੈ ਲਓ, ਲੈ ਲਓ, ਜਿਹੜੀ ਚੀਜ਼ ਨਹੀਂ ਹੁੰਦੀ ਉਹ ਚੈਲੰਜ ਦਿੱਤਾ।
ਹਾਂ, ਕਿੱਦਾਂ, ਕੀ ਹੋਇਆ?
ਮੈਂ ਪੂਰਾ ਬਾਹਰ।
ਇਹ ਭਾਈ ਦੇ ਚੈਲੰਜ ਆ, ਭਾਈ ਦੇ ਚੈਲੰਜ ਆ ਇਹ।
ਚੱਲ ਲੱਤਾਂ ਲਟਕਾਉਣੀਆਂ।
ਚੱਲ ਲੱਤਾਂ ਟਕਾਉਣੀਆਂ। ਕਿੱਦਾਂ ਭਾਈ, ਕਰਕੇ ਦਿਖਾ ਕਰੀ। ਇਹ ਲੈ ਹਟ ਜਾ ਭਾਈ, ਹਟ ਜਾ, ਹਟ ਜਾ, ਚੱਲ ਫੜਾ ਦੇ। ਚੱਲ ਭਾਈ, ਚੱਲ।
ਅੱਜ ਭਾਈ ਨੂੰ ਨਵੀਂ ਗਰਾਊਂਡ 'ਚ ਆਇਆ, ਚਾਅ ਬਹੁਤ।
ਕਿੱਦਾਂ, ਕਿੱਦਾਂ?
ਭਾਈ ਨਵੇਂ ਨਵੇਂ ਸਟੈਪ ਕਰਾਉਂਦਾ, ਚਾਅ ਉਹ ਭਾਈ ਨੂੰ ਨਵੀਂ ਗਰਾਊਂਡ 'ਚ ਆਇਆ।
ਅੱਛਾ।
ਨਾ।
ਚੱਲ ਭਾਈ, ਲਾ ਕੇ ਦਿਖਾ ਪਹਿਲਾਂ।
ਤੁਰਨਾ ਉੱਤੇ।
ਤੁਰਨਾ ਬਾਹਾਂ ਨਾਲ। ਮੁੰਡਿਆਂ ਦੀ ਮਿਹਨਤ ਪੂਰੀ ਚੱਲਣ ਡਈ, ਮੁੰਡੇ ਰਨਿੰਗ ਲਾਉਂਦੇ ਆ।
ਏਦਾਂ।
ਯਾਰ।
ਗਰਾਊਂਡ ਵਾਹ ਹੋਣ ਲੱਗੀ ਆ। ਕਿੱਦਾਂ ਕਰਨਾ?
ਉਹ ਲੈ ਤਾਂ ਚੱਕ ਲੈ।
ਭਾਈ ਚੈਲੰਜਰ
ਭਾਈ, ਇੰਨੇ ਚੈਲੰਜਰ ਤਾਂ ਖਤਮ ਹੋਣੇ ਭਾਈ ਤੋਂ। ਚੱਕ ਲੈ, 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 ਮਾਮਾ ਜੋਰਾ।
ਕਿੱਦਾਂ?
ਭਾਈ ਪੂਰੇ
ਬੰਬ ਭਾਈ ਹੈ ਕਿ ਪੁਰਾਣਾ ਖੁੰਡ ਆ ਭਾਈ, ਅਨਮੂ ਕਰ ਮਾੜਾ ਜਿਹਾ।
ਹਾਂ। ਭਾਈ ਉਮਰ ਕਿੰਨੀ ਭਾਈ? ਆਪਣੀ ਉਮਰ ਦੱਸਦੀ ਭਾਈ।
ਭਾਈ ਉਮਰ ਕਿੰਨੀ ਹੈ ਭਾਈ? 34। 34 ਸਾਲ ਉਮਰ ਆ ਉਸਤਾਦ ਦੀ ਸਾਡੇ ਦੀ। ਤੇ ਭਾਈ ਤੇਰੀ?
ਭਾਈ ਸਾਡੇ ਕੋਲ 14 ਕੁ ਸਾਲ ਵੱਡਾ ਵਾ।
ਕਿੰਨੇ ਕੁ ਸਾਲ?
14 ਕੁ ਸਾਲ।
14 ਸਾਲ ਵੱਡਾ।
ਡੰਡ ਮਾਰਦੇ, ਲੱਤਾਂ ਅੱਗੇ ਫਿਰ ਲੱਤਾਂ ਲਟਕਾਉਣੀਆਂ।
ਹਾਂਜੀ ਮੁੰਡਿਓ।
ਭਾਈ ਕਹਿੰਦਾ ਸੱਪ ਜੋੜ ਬਣ ਜੂ।
ਹੈਂ?
ਨਹੀਂ, ਲੱਤਾਂ
ਸੱਪ ਜੋੜ ਬਣ ਸਕਦਾ।
ਸੁੱਖ ਜੋਲ ਕੌਣ ਹੈ ਸਾਡੇ ਨਾਲ? ਕੌਣ? ਕੌਣ ਸੁੱਖ ਜੋਲ? ਸੁੱਖ ਜੋਲ ਸਾਡੇ ਸਾਹਮਣੇ।
ਚੱਲ ਆ ਕੇ ਸਾਡੇ ਘਰ।
ਅੱਛਾ, ਲੱਤਾਂ ਲਟਕਾਉਣੀਆਂ। ਲੈ, ਅਬ ਤੈਨੂੰ ਸਾਰੀਆਂ ਚੀਜ਼ਾਂ ਕਰਕੇ ਤੈਨੂੰ ਸਮਝ ਨਹੀਂ ਲੱਗਦੀ। ਪੜ੍ਹਿਆ ਨਹੀਂ ਤੂੰ ਮਾੜਾ ਮੋਟਾ ਹੀ, ਹੈਂ? ਅੱਛਾ, ਜਿਹੜੀ ਚੀਜ਼ ਮੇਰੇ ਤੋਂ ਹੋ ਗਈ, ਫਿਰ ਹੌਸਲਾ ਪੈ ਜਾਂਦਾ, ਮੈਂ ਉਹ ਕਰ ਲੈਣੀ ਆ। ਆ ਕਿੱਥੋਂ ਏਦਾਂ।
ਚੱਕ ਤਾਂ।
ਤੈਨੂੰ ਦੱਸਿਆ ਨਾ, ਤੈਨੂੰ ਦੱਸਿਆ ਨਾ, ਚਾਅ ਉਹ ਭਾਈ ਨੂੰ ਗਰਾਊਂਡ 'ਚ।
ਕਾਸ਼ ਕਹਿੰਦਾ ਭਾਈ ਨਵੀਂ ਗਰਾਊਂਡ ਚ ਆਇਆ, ਭਾਈ ਨੂੰ ਚਾਅ ਹੀ ਬਹੁਤ ਆ।
ਚੱਲ ਕੋਈ ਨਹੀਂ।
ਏਦਾਂ ਹੀ ਕਹਿੰਦਾ ਨਾ।
ਨਹੀਂ ਭਾਈ, ਮੈਂ ਨਹੀਂ ਕਰਨਾ।
ਕਿਉਂ ਨਹੀਂ ਕਰਨਾ? ਚੱਲ, ਉਹ ਵੀ ਤੇਰਾ ਮੈਂ ਪੂਰਾ ਕਰ ਦੇਣਾ। ਕੀ ਹੋਇਆ, ਬੱਸ ਹੈ ਜੀ?
ਚਲੋ ਭਾਈ।
ਜਦੋਂ ਮੈਂ ਸਵੇਰੇ ਤੈਨੂੰ ਆਵਾਜ਼ ਮਾਰੀ, ਮੈਂ ਕਿਹਾ
ਦੇਖੋ ਯਾਰ, ਮੇਰੀ ਗੱਲ ਸੁਣੋ। ਭਾਜੀ ਆਇਆ ਸਵੇਰ ਨੂੰ ਗਰਾਊਂਡ 'ਚ 6 ਵਜੇ, ਭਾਜੀ ਆਇਆ 7 ਵਜੇ ਆਇਆ।
6 ਵਜੇ ਆਇਆ।
ਅਸੀਂ ਭਾਈ 4 ਵਜੇ ਗਰਾਊਂਡ ਚ ਲੱਗੇ ਸੀਗੇ।
ਨਹੀਂ, ਉਦਾਂ ਕਿ ਬੱਸ ਯਾਰ, ਮੇਰੀ ਗੱਲ ਸੁਣ।
ਅਸੀਂ ਭਾਈ, ਅਸੀਂ ਜਦੋਂ ਆਏ ਆ 8 ਵਜੇ ਗੇਮ 8 ਵਜੇ ਆ ਕੇ ਸਾਡੀ ਹੁਣ ਹੋ ਗਈ ਸੀ ਬੱਸ ਭਾਈ। ਸਿੱਧੀ ਗੱਲ।
ਮੈਨੂੰ ਜਦੋਂ ਮਰਜ਼ੀ ਸੱਦ ਲਓ, ਮੈਂ ਆਉਣਾ ਹੈ, ਬੱਸ ਹੋਈ ਹੋਵੇ ਨਾ ਆਇਆ ਹੋਵੇ। ਇਹਦਾ ਕਦੇ ਜਵਾਬ ਇਹੀ ਹੁੰਦਾ।
8 ਵਜੇ ਤੱਕ ਬੱਸ ਹੋ ਗਈ ਸਵੇਰ ਦੀ।
ਕੱਲ ਵੀ ਪਰਸੋਂ ਵੀ ਇਹੀ ਜਵਾਬ ਸੀ ਵੀ ਮੇਰੇ ਤੋਂ ਨਹੀਂ ਲੱਗਣੀ ਭਾਜੀ, ਮੇਰੀ ਬੱਸ ਆ। ਕਿਹਾ ਸੀ ਕਿ ਨਹੀਂ ਕਿਹਾ? ਤੂੰ ਕਿਹਾ ਆਇਆ ਨਹੀਂ ਆਇਆ ਨਾ?
ਭਾਈ ਕਹਿੰਦਾ ਮੈਂ
ਸਾਫ਼ ਸਾਫ਼ ਦੱਸ ਕੀ ਕਹਿਣਾ ਵਾ?
ਕਹਿ ਕੋਈ ਨਹੀਂ, ਇਹਦੀ ਬੱਸ ਹੋ ਜਾਂਦੀ ਛੇਤੀ, ਇਹ ਮੰਨਦਾ ਨਹੀਂ।
ਇਹਦੀ ਬੱਸ ਹੋ ਜਾਂਦੀ ਹੈ, ਮੰਨਦਾ ਨਹੀਂ।
ਲਾ ਕੇ ਸਾਨੂੰ ਕਰੋ ਸਬਸਕ੍ਰਾਈਬ, ਗੱਲ ਖਤਮ।
ਗੱਲ ਖਤਮ। ਆ ਮੁੰਡੇ ਅੱਜ ਆਪਣੇ ਆਏ ਆ ਬਈ, ਆਪਣਾ ਨਹੀਂ ਕੋਲ ਆਇਆ ਮੇੜੂ ਭਾਈ, ਮੇੜੂ ਪਿੰਡ। ਲਾਈਕ ਸਬਸਕ੍ਰਾਈਬ ਭਾਈ। ਕਹਿ ਭਾਈ, ਕਹੋ ਭਾਈ।
ਲਾਈਕ ਸਬਸਕ੍ਰਾਈਬ ਕਰੋ ਭਾਈ ਨੂੰ।
ਸ਼ੱਕਰਪਾਰਾ ਨੇ ਸਬਸਕ੍ਰਾਈਬ।
ਸਬਸਕ੍ਰਾਈਬ ਕਰੋ, ਸਬਸਕ੍ਰਾਈਬ।
ਮੁੰਡੇ ਭਾਈ ਬਹੁਤ ਵਧੀਆ ਕਬੱਡੀ ਖੇਡਦੇ।
ਆ ਭਾਈ ਅੱਜ ਕੱਲ੍ਹ ਹੀ ਫਿਰ ਜੇਲ੍ਹ ਚੋਂ ਛੁੱਟ ਕੇ ਆਇਆ ਕਬੱਡੀ ਖੇਲਣ ਲਈ।
ਹਾਂ, ਹਾਂ।
ਤਿਆਰ ਬਰ ਤਿਆਰ ਹੈ।
ਸਾਲਿਆ ਮੈਂ ਕੁਛ ਕੀਤਾ। ਹਾਂਜੀ।
ਓਹ, ਹੁਣ ਹੋਈ ਤੇ ਗੱਲ।
ਕਿੱਦਾਂ ਲੱਗੀ ਫੇਰ ਗੇਮ?
ਗੇਮ ਇੱਕ ਨੰਬਰ।
ਹੋ ਗਈ ਜੱਸ? ਮੇਰੇ ਤਾਂ ਬਈ ਪੂਰੀ ਜੱਸ ਹੋ ਗਈ।
ਮੇਰੇ 10 ਟੱਪ।
ਕਿੱਦਾਂ ਭਾਈ, ਹੋਈ
10 ਟੱਚ, 20 ਜੱਫੇ, ਬਹੁਤ ਜੱਸ।
ਹੋ ਗਈ?
20 ਜੱਫੇ।
200 ਦੀ।
ਆਪਣੀ ਤਾਂ ਭਰਾ ਬੱਸ ਹੋ ਗਈ।
ਭਾਈ ਨੇ 200 ਦੀ।
ਹੈਲੇ ਤੱਕ ਨਹੀਂ ਹੁੰਦਾ ਹੁਣ।
ਭਾਈ ਦੀ ਐਵਰੇਜ 200 ਦੀ।
ਕਾਹ ਤਾਂ ਬੋਲ ਲੈਣੇ ਆ, ਹਾਂਜੀ।
200 ਦੀ ਐਵਰੇਜ ਭਾਈ ਨੇ ਜੱਫੇ ਲਾਈ।
ਕਿੱਦਾਂ ਹੈਲ ਹੁੰਦਾ?
ਹੈਂ?
ਜੈਸ ਹੋਈ ਮਾੜੀ ਜੀ?
ਯੈਸ ਯਾਰ, ਕਿੱਥੇ ਯਾਰ।
ਬਰਾਬਰ ਦੀ ਹੈ ਨਾ। ਆਪਣੀ ਤਾਂ ਬਈ ਪੂਰੀ ਜੈਸ ਹੋ ਗਈ, ਆਪਾਂ ਝੂਠ ਨਹੀਂ ਬੋਲਣਾ।
ਮਿੱਟੀ ਸੱਟ ਲਾ ਮਾੜੀ ਦੇਖੀ।
ਆਪਾਂ ਗਰਾਊਂਡ ਤੇ ਬੈਠੇ ਆਂ ਜੀ। ਲੰਬੜ, ਕਿੱਦਾਂ ਹੋਈ ਜੈਸ?
ਬਹੁਤ ਨਹੀਂ ਜ਼ੋਰ ਨਹੀਂ ਲੱਗਾ।
ਹਾਂ।
ਤੇਰੀ ਜੈਸ ਹੋਈ। ਅੱਛਾ, ਮੂੰਹ ਤਾਂ ਡਿੱਗੀ ਜਾਂਦਾ ਸੀ ਉੱਥੇ।
ਉਹ ਭਾਈ ਮੇਰਾ ਅਨਫਿੱਟ ਹੈ, ਮੈਂ ਤਾਂ ਕਰਕੇ। ਨਹੀਂ ਨਹੀਂ, ਇਹ ਤਾਂ ਲੰਬੜ ਵਧੀਆ ਪਾਈਆਂ, ਵਧੀਆ ਬਹੁਤ ਸੋਹਣੀਆਂ ਪਾਈਆਂ ਓਏ।
ਆ ਦਾ ਤੇ ਦਾ ਦੇਖੋ ਦਾ।
ਇੰਨੀ ਬਹੁਤ ਖੁਸ਼ੀ ਤੁਸੀਂ ਦੂਜੀ ਗਰਾਊਂਡ 'ਚ ਆ ਗਏ ਆ।
ਆਹ ਦੇਖੋ, ਇਹ ਬਕਚੋਦੀ ਖਾਂਦੇ।
ਮੋਟਰਸਾਈਕਲ ਤੋਂ ਫੋਨ ਚੱਕੀ ਕਾਸ਼, ਉਹ ਕਾਸ਼।
ਸਾਲਾ।
ਉਹ ਲੰਬੜਾ, ਮੇਰਾ ਮੋਟਰਸਾਈਕਲ ਆ ਮੋਟਰਸਾਈਕਲ ਤੇ ਆ ਪਹਿਲੀ।
ਓਏ। ਬਕਚੋਦੀ ਖਾਂਦੇ ਆ ਨਾ। ਨਿਆਣੇ ਕੁੱਟਣ ਦਿਆ ਭਾਈ, ਆਪੇ 22,000 ਦਾ ਵਾ ਵਿਚਾਰਾ, 15,000 ਦਾ ਦੇਣਾ ਫੜਿਆ ਹੋਇਆ ਵਾ।
ਬਾਈਆਂ ਦਾ ਨਹੀਂ ਆ, ਮੇਰੇ ਤੋਂ ਵੱਡਾ ਵਾ ਉਹ।
ਕਿੰਨੇ ਸਾਲਾਂ ਦਾ ਇਹ?
ਮੈਂ 21 ਦਾ ਵਾ, ਉਹ 23 ਦਾ ਵਾ।
ਤੂੰ ਕਿਹਾ 23 ਸਾਲਾਂ ਦਾ ਵਾ ਦੇ ਲੋ ਭਾਈ, ਨਿਆਣਾ ਵਿਚਾਰਾ 15 ਦਾ ਨਿਆਣਾ, ਮੈਂ ਉਹਨੂੰ ਫੜਿਆ ਵਿਚਾਰੇ ਨੂੰ। ਆਹ ਦਾਰਾ ਭਾਈ ਦੇਖ ਲਓ ਜੀ, ਮਿੱਟੀ ਪੈਕ ਕਰਦਾ।
ਘਰੇ ਲੈ ਕੇ ਜਾਈ ਭਰਾਵਾ, ਭਰਤੀ ਪਾਉਣੀ ਆ ਭਾਈ ਨੇ।
ਉਹ ਭਾਈ ਤੇਰਾ ਫੋਨ ਕਿੱਥੇ ਰੱਖਦਾ? ਮਿੱਟੀ 'ਚ ਰੱਖਦਾ।
ਆ ਪੋਣਾ ਬਲੌਗ ਪਿਆ।
ਨਹਾਉਣ ਨੂੰ ਵਾਟਰ ਕੂਲਰ ਵੀ ਹੈ ਨਹੀਂ, ਅੱਗੇ ਤਾਂ ਹੈਗਾ ਹੀ।
ਬਲੌਗ ਤਾਂ ਆਪਾਂ ਸਟਾਰਟ ਕਰਤੇ ਆ।
ਭਾਈ ਸਬਸਕ੍ਰਾਈਬ ਜ਼ਰੂਰ ਕਰਿਓ ਭਾਈ ਸਾਰੇ ਜਣੇ।
ਸਬਸਕ੍ਰਾਈਬ ਕਰ ਲਿਓ।
ਆਹ ਦੇਖੋ ਭਾਈ, ਇੱਧਰ ਆ ਮਾੜਾ ਕੋਲ ਆ, ਕੋਲ ਆ। ਆਹ ਦੇਖੋ ਭਾਈ।
ਓ ਵਾਓ।
ਇਹ ਬੰਦਾ ਨੂੰ ਮੈਂ ਬੁਲਾਉਣਾ ਸੀਗਾ ਭਾਈ।
ਵਾਓ, ਓ ਵਾਓ।
ਕੁੱਲ ਮਿਲਾ ਕੇ ਇਹ ਹੈਗਾ ਵਾ।
ਬਾਂਦਰ।
ਇਹ ਭਾਈ ਬਹੁਤ ਬਕਚੋਦੀ ਕਰਦਾ।
ਓਏ
ਓਏ, ਲੱਗਦਾ ਵਾ ਬੰਦਾ ਕਿੱਥੋਂ ਵਧੀਆ।
ਹਾਂਜੀ, ਬਕਚੋਦੀ ਕਰ ਰਹੇ ਹੈਂ ਦੋਵਾਂ ਨੇ। ਲੈ, ਲੱਗ ਗਈ ਸ਼ਰਤ। ਛੁੱਟ ਜਾ, ਛੁੱਟ ਜਾ, ਛੁੱਟ ਜਾ। ਲੈ ਵੀ ਛੁੱਟ ਗਿਆ। ਹਾਂ, ਕੀ ਹੋਇਆ ਹੁਣ? ਓਏ ਓਏ, ਲੈਣ ਗਿਆ।
ਸਾਲਾ ਫੋਨ ਫੜਦਾ ਆਇਆ ਬਾਂਦਰਾ ਜਿਹਾ।
ਮੈਨੂੰ ਕੀ ਮਾਰਨਾ, ਉਹਨੂੰ ਮਾਰ।
ਨਹਾ ਕੇ ਆਇਆ ਨਾ, ਨਹਾ ਕੇ ਆਇਆ।
ਮੈਂ ਤਾਂ ਫੇਰ ਨਹਾਉਣਾ ਹੀ ਆ।
ਨਹਾ ਕੇ ਆਇਆ ਨਾ।
ਇੱਥੇ ਫੋਨ ਪਿਆ।
ਨਹਾ ਕੇ ਆਇਆ ਨਾ। ਨਹਾ ਕੇ ਆਇਆ ਨਾ।
ਸਾਲਿਆ ਇੱਥੇ।
ਨਹਾ
ਭਾਈ ਦਾ ਫੋਨ ਆ ਇੱਥੇ। ਉਹ ਭਾਈ ਦਾ ਜੀ ਫੋਨ ਪਿਆ।
ਨਾ।
ਭਾਈ ਦਾ ਫੋਨ।
ਹਾਂਜੀ।
ਭਾਈ ਸਿੰਘ ਸਾਹਿਬ ਜੀ।
ਕਿੱਦਾਂ ਭਾਈ, ਕਿੱਦਾਂ ਲੱਗੀ ਗੇਮ ਅੱਜ?
ਬਹੁਤ ਬਹੁਤ ਵਧੀਆ ਲੱਗੀ।
ਮੈਂ ਚੋਰ ਆ।
ਆਇਓ।
ਮੈਂ ਚੋਰ ਆ।
ਕਿੱਦਾਂ ਲੱਗੀ ਗੇਮ ਅੱਜ?
ਇੱਕ ਨੰਬਰ।
ਨਹਾ ਕੇ ਮਿਲਦੇ ਬਾਈ ਤੁਹਾਨੂੰ ਸਾਰਿਆਂ ਨੂੰ। ਹਾਂਜੀ ਬਾਬਾ ਜੀ।
ਚੱਲ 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 ਚੱਲ। ਚੱਲ ਚੱਲ ਚੱਲ। ਚੱਲ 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 ਚੱਲ। ਮਾਰ ਬਾਬਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਰਾ ਦਾ ਚੈਨਲ ਆ ਆਕਾਸ਼ ਕਬੱਡੀ, ਹੈ ਨਾ?
ਓਕੇ।
ਹਾਂ, ਲਾਈਕ ਸਬਸਕ੍ਰਾਈਬ ਕਰ ਦਿਓ ਠੋਕ ਕੇ।
ਓਕੇ।
ਠੀਕ ਹੈ ਜੀ। ਹਾਂ, ਇੱਥੇ ਮਿਹਨਤਾਂ ਲੱਗਣੀਆਂ।
ਮਿਹਨਤ ਦੀਆਂ ਪੂਰੀ ਵੀਡੀਓ ਪਾਇਆ ਕਰਾਂਗੇ ਯਾਰ। ਉਹ ਤੇਰੀ ਭੈਣ ਦੇ ਪਿੱਛੇ ਦੇ।
ਬਾਲ ਨਾ ਪੱਟੀ, ਮੈਂ ਦੱਸ ਦੇਣਾ ਵਾਲਾ ਪਟਾਕੇ ਪਏ ਧੋਣ ਲੱਗੇ।
ਨਹਾਉਣ ਵੇਲੇ ਵੀ ਖੱਪ, ਨਹਾਉਣ ਵੇਲੇ ਵੀ ਖੱਪ।
ਇਹ ਤੇ ਰੋਡ ਇੰਨਾ ਸੀ ਨਾ, ਇਹ ਤੇ ਘੱਟੋ ਘੱਟ ਵੀ ਅਸੀਂ 300 ਟਰਾਲੀ ਰੇਤਾ ਦੀ ਲਿਆ ਕੇ।
ਕੋਸਾ ਵੀ ਰੂਟਾਵੀਟਰ ਫਿਰ ਵੀ ਬਹੁਤ ਹੀ ਲੈਣੀ ਆ।
ਰੂਟਾਵੀਟਰ ਵੀ ਉਹ ਪਹਿਲਾਂ ਰੂਟਾਵੀਟਰ ਵੀ ਫੇਰਿਆ ਸੀ।
ਸੁਹਾਗੀ ਫਿਰ ਜਿਓ ਨਾ।
2000 years later.
ਬਹੁਤ ਘੈਂਟ ਚੀਜ਼ ਆ।
ਹੁਣ ਸਾਰਾ ਕੁਝ ਫਿਨਿਸ਼ ਹੋ ਗਿਆ, ਦਾਰੇ ਭਾਜੀ ਨੂੰ ਜੂਸ।
ਨਹੀਂ, ਕਿਹੜਾ ਜਲੂਸ? ਦਾਰੇ ਪੇ ਜੂਸ।
ਕਿੰਨੀ ਗਲਾਸ?
ਇੱਕ ਇੱਕ ਮਿੰਟ ਵੀ ਬਣਾਉਂਗਾ ਥੋੜਾ ਥੋੜਾ।
ਕਿੰਨੇ? ਪੰਜ ਜਣੇ ਆ।
ਸਰਦਾਈ ਬਣਾਉਣੇ ਆ।
ਹੈਂ? ਬਣਾ ਲਓ, ਬਣਾ ਲਓ ਭਾਈ, ਬਣਾ ਲਓ। ਬਣਾਈਏ? ਬਣਾਓ ਜਲਦੀ ਯਾਰ, ਕੋਈ ਪੀਤੀ ਨਹੀਂ।
ਕੱਲ ਬਣਾਉਂਗਾ।
ਜਿਹੜੀ ਸਾਡੇ ਕੋਲ ਬਣੀ ਪਈ ਉਹ ਪੀ ਲਈ।
ਹੈਗੀ, ਬਣੀ ਹੋਈ ਦਰ ਪੀ ਦੀ ਆ। ਦਰ ਬਣੀ ਬਣੀ।
ਹੁਣ ਤਾਂ ਬਣਾ ਕੇ ਲਿਆ ਕੇ ਘਰੋਂ, ਹੁਣ ਬਣਾ ਕੇ ਆਇਆ ਸੀ।
ਹੈਂ?
ਬਣਾ ਕੇ ਇੱਧਰ ਨੂੰ ਆ ਗਿਆ।
ਉਹ ਸਾਲਾ ਇੱਧਰ ਰੱਖੀ ਪਰ ਪਾਪ ਨੇ ਮੈਨੂੰ ਬੁਲਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਉਹ ਮੈਨੂੰ ਹੁਣੇ ਨਹੀਂ ਪਈ, ਨਹੀਂ ਆਪਾਂ ਮਾਰ ਰੋ ਕਰਨਾ ਉਹਨੂੰ, ਆਪਾਂ ਮੈਨੂੰ ਬਣਾ ਲਓ।
ਅੱਛਾ ਅੱਛਾ।
Akash allowalia.
ਨਹੀਂ ਕਰਦੇ ਕਰਦੇ ਕਿੰਨੀ ਜਲਦੀ।
ਸਾਲਾ ਮੈਂ ਨਹੀਂ ਬਣਾਉਣਾ ਤੁਹਾਨੂੰ ਵਾਲਿਆ।
ਕਿੰਨੀ ਜਲਦੀ ਕਹਿੰਦਾ।
ਪਲਾ ਨੂੰ ਯਾਰ ਮੜੀ।
ਨਹੀਂ ਨਹੀਂ, ਇਹ ਦੇਖਿਆ ਹਿੰਮਤ ਹੈ ਨਹੀਂ, ਇਹ ਦੇਖਿਆ ਪਲਾਇਆ ਨਹੀਂ ਲੈਣੀ ਮੈਂ।
ਕਿੱਦਾਂ?
ਭਰਾ ਤੇਰਾ ਪਲਾਊਗਾ, ਦੱਸ ਹੀ ਚੱਲ ਚੱਲ ਕੇ।
ਥੋੜਾ ਦੇ ਭਾਈ ਬਣਾ ਚੱਲ। ਪਈ ਆ, ਹੁਣ ਬਣਾ ਦੇ ਮੈਨੂੰ
ਦੁਕਾਨ ਭਾਈ ਨੇ ਸੌਣਾ ਨਹੀਂ।
ਬਣਾ ਲਓ ਯਾਰ, ਮੈਂ ਪੀਤੀ ਨਹੀਂ।
ਕੀ ਹੋਇਆ, ਭਾਈ ਨੇ ਸੌਣਾ ਨਹੀਂ? ਤੇ ਕੀ ਆ, ਸਾਡੇ ਸਬਸਕ੍ਰਾਈਬ ਘੱਟ ਆ ਤਾਂ ਕਰ ਦੂਗੇ ਲੋਕ।
ਉਹ ਜਾ ਮੈਂ ਪੁੱਛਦਾ ਸਰਦਾਈ ਦਾ ਤੇ ਪੈਸੇ ਤੋਂ ਲੈ।
ਭਾਈ ਇਹਦੇ ਦੇ ਮੈਨੂੰ ਮੜੀ।
ਓਕੇ, ਕੋਈ ਚੱਕਰ ਨਹੀਂ।
ਇਹ ਮਿਨੀ ਵਲੌਗ ਨਹੀਂ, ਇਹ ਵੱਡਾ ਵਲੌਗ ਪਾਊਗਾ ਇਹ।
ਆ YouTube ਤੇ ਬੈਨ ਕਰ ਦੇਣਾ ਤੈਨੂੰ ਭੈਣ ਦਾ। ਪਹਿਲੀ ਸਾਰੇ ਭਾਈ ਵੀਡੀਓ ਪਾਤੀ।
ਇਹ ਕਰਨਾ ਹੁਣ।
ਨਾ ਤਾਂ ਮੈਨੂੰ।
ਕੱਲ ਨੂੰ ਸਾਲਾ ਪੁਲਿਸ ਵਾਲਾ ਬਣ ਜਾਣਾ, ਕੱਛਾ ਦੇ ਲਾ ਭੈਣ ਚੋ, ਬੇਇੱਜ਼ਤੀ ਕਰਾਉਂਦਾ ਸਾਡੀ।
ਇਹ ਸਾਲਾ ਫੁੱਦੂ ਹੀ ਆਦਾ।
ਬੂਟ ਵੀ ਹੱਥ 'ਚ ਫੜੇ ਹੋਏ। ਉਹ ਲੈ ਲਓ।
ਕੀ ਆ?
ਚਾਬੀ ਮੋਟਰਸਾਈਕਲ ਦੀ।
ਆ ਪੜ ਤੇਰਾ ਮੁੰਡਾ। ਤੇਰੇ ਮੁੰਡੇ ਲੱਭੀ?
ਆਹੋ।
ਵਿੱਚ ਹੀ ਆ।
ਪਤਾ ਨਹੀਂ।
ਚਾਬੀ ਗਵਾ।
2,000 years later.
ਯਾਰ ਆ ਗਿਆ ਜੀ ਭੈਣ ਚੋ ਮਿਹਨਤ ਲਾ ਕੇ। ਅੱਜ ਨਜ਼ਾਰਾ ਆਇਆ ਪੂਰਾ, ਮੈਂ ਕਿਹਾ ਨਹਾ ਧੋ ਕੇ ਪੂਰਾ ਫਰੈਸ਼ ਜਿਹਾ ਹੋ ਗਿਆ।
ਠੰਡੀ ਹਵਾ ਲੱਗਣ ਨਾ ਹੁਣ।
ਹਾਂ।
ਹਾਂਜੀ ਭਾਈ, ਸਾਰੇ ਭਾਈ ਕਿੱਥੇ ਨਿਗਾਹ ਵਾ? ਮੈਂ ਨਹੀਂ ਕੁਝ ਵੀ ਕਿਹਾ।
ਮੋਟਰਸਾਈਕਲ ਜ਼ੋਰ ਬਣਦਾ।